ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਚਾਰੀ ਮਟਨ ਬਣਾਉਣ ਜਾ ਰਹੇ ਹਾਂ। ਇਹਨੂੰ ਆਪਾਂ ਇੱਕ ਕਲੇ ਪੋਟ ਦੇ ਵਿੱਚ ਬਣਾਵਾਂਗੇ ਤੇ ਇਹ ਬਹੁਤ ਹੀ ਸਿੰਪਲ ਇਨਗਰੀਡੀਐਂਟਸ ਆਪਾਂ ਨੂੰ ਚਾਹੀਦੇ ਨੇ, ਜਿਹੜੇ ਘਰੇ ਕਿਚਨ ਦੇ ਵਿੱਚ ਹਰ ਇੱਕ ਦੇ ਆਮ ਹੀ ਹੁੰਦੇ ਨੇ। ਇਹਨਾਂ ਵਿੱਚ ਕੋਈ ਵੀ ਤੁਹਾਡੇ ਕੋਲ ਅਵੇਲੇਬਲ ਨਾ ਹੋਵੇ ਕਿਚਨ 'ਚ, ਤੁਸੀਂ ਈਜ਼ੀਲੀ ਸਕਿਪ ਵੀ ਕਰ ਸਕਦੇ ਹੋ, ਫਿਰ ਵੀ ਬਹੁਤ ਟੇਸਟੀ ਬਣੇਗਾ। ਇਹਦੇ ਵਿੱਚ 1 kg ਆਪਣੇ ਕੋਲੇ ਮਟਨ ਸੀਗਾ, ਇਸ ਲਈ ਆਪਾਂ ਨੇ 400 ਗ੍ਰਾਮ ਦੇ ਨੇੜੇ ਆਪਣੇ ਕੋਲੇ ਚੌਪਡ ਜਿਹੜੇ ਹੈਗੇ ਨੇ ਆਨੀਅਨਸ ਨੇ, ਟੋਮੇਟੋਜ਼ ਨੇ ਦੋ ਤਿੰਨ, ਹੋਲ ਗਰਮ ਮਸਾਲਾ, ਡਰਾਈ ਮਸਾਲਾ ਹੋ ਗਿਆ, ਨਮਕ, ਮਿਰਚ, ਹਲਦੀ ਐਂਡ ਆਪਣੇ ਕੋਲ ਜਿੰਜਰ ਗਾਰਲਿਕ ਐਂਡ ਆਪਾਂ ਹੋਲ ਜਿਹੜਾ ਹੈਗਾ ਆ ਪੂਰਾ ਗਾਰਲਿਕ ਐਡ ਕਰਾਂਗੇ ਇਹਦੇ ਵਿੱਚ as it is. 2 table spoon ਮੈਂ ਓਲਿਵ ਆਇਲ ਲਿਆ ਹੈਗਾ। ਅਚਾਰੀ ਮਟਨ ਇਸ ਕਰਕੇ ਆ ਕਿ ਆਪਾਂ ਇਹਦੇ ਵਿੱਚ ਅੰਬ ਦਾ ਅਚਾਰ ਐਡ ਕਰਾਂਗੇ, ਇਸ ਕਰਕੇ ਆਪਾਂ ਇਹਨੂੰ ਅਚਾਰ ਨਾਲ ਬਣਾਉਣਾ ਹੈਗਾ ਆ, ਇਸ ਕਰਕੇ ਆਪਾਂ ਇਹਨੂੰ ਅਚਾਰੀ ਮਟਨ ਬਣਾਉਣ ਜਾ ਰਹੇ ਹਾਂ। ਤੇ ਓਲਿਵ ਆਇਲ ਸੀਗਾ ਜਿਹੜਾ ਆਪਾਂ ਨੇ, ਇਹ 2 ਟੇਬਲ ਸਪੂਨ ਹੈਗਾ, ਆਪਾਂ ਇਹਨੂੰ ਗਰਮ ਕਰ ਲਿਆ ਸੀਗਾ ਜੀ। ਆਪਾਂ ਨੇ ਸਾਰੇ ਇਨਗਰੀਡੀਐਂਟਸ ਮਟਨ ਦੇ ਵਿੱਚ ਐਡ ਕਰ ਦਿੱਤੇ ਨੇ ਤੇ ਹੁਣ ਆਪਾਂ ਜੀ ਇਹਨੂੰ 2 ਟੂ 3 ਆਵਰਸ ਲਈ ਮੈਰੀਨੇਟ ਹੋਣ ਵਾਸਤੇ ਰੱਖ ਦਿੰਦੇ ਹਾਂ। ਹਾਂਜੀ, ਆਪਾਂ ਨੇ ਹੁਣ ਸਾਰਾ ਮਟਨ ਇਹਦੇ ਵਿੱਚ ਟਰਾਂਸਫਰ ਕਰ ਦਿੱਤਾ ਹੈਗਾ ਆਪਣੇ ਕਲੇ ਪੋਟ ਦੇ ਅੰਦਰ ਤੇ ਇੱਕ ਇਹਦੇ ਵਿੱਚ ਆਪਾਂ ਗਲਾਸ ਪਾਣੀ ਦਾ ਐਡ ਕਰ ਦਿਆਂਗੇ, ਮੈਕਸਿਮਮ 1 ਗਲਾਸ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਕਵਰ ਕਰਕੇ ਰੱਖ ਦਿਆਂਗੇ at least low to medium heat ਦੇ ਉੱਪਰ 20 ਮਿੰਟਸ ਔਰ 25। ਨੂੰ ਚੈੱਕ ਕਰਦੇ ਹਾਂ। ਹਾਂਜੀ, ਆਪਾਂ ਨੇ ਮਟਨ ਦੇ ਵਿੱਚ ਪਾਣੀ ਐਡ ਕਰ ਦਿੱਤਾ ਸੀਗਾ। ਕੰਸਿਸਟੈਂਸੀ ਇਹਦੀ ਥੋੜੀ ਥਿਕ ਸੀਗੀ ਤੇ ਤੁਸੀਂ ਆਪਣੇ ਅਕੋਰਡਿੰਗ ਪਾਣੀ ਦੇਖ ਕੇ ਪਾ ਸਕਦੇ ਹੋ। ਤੇ ਆਪਾਂ ਇਹਨੂੰ ਹੁਣ ਬਾਅਦ ਵਿੱਚ ਫਿਰ ਚੈੱਕ ਕਰਦੇ ਹਾਂ ਆਫਟਰ 20 ਮਿੰਟ ਕਿ ਇਹਦੀ ਮਟਨ ਦੀ ਕੀ ਕੰਡੀਸ਼ਨ ਆ। ਤੁਸੀਂ ਦੇਖ ਸਕਦੇ ਹੋ, ਬੋਇਲ ਹੋ ਰਿਹਾ ਵਧੀਆ। ਮਟਨ ਮੈਨੂੰ ਕੁੱਕ ਹੋ ਗਿਆ ਲੱਗਦਾ ਆ। ਆਪਾਂ ਨੂੰ ਟੋਟਲ ਟਾਈਮ 1 ਆਵਰ ਲੱਗਿਆ ਹੈ ਇਹਨੂੰ ਕੁੱਕ ਹੋਣ ਨੂੰ। ਇਹਦੀ ਕੰਸਿਸਟੈਂਸੀ ਵੀ ਠੀਕ ਆ ਲੱਗ ਰਹੀ ਮੈਨੂੰ ਤੇ ਫਲੇਮ ਆਪਾਂ ਨੇ ਇਹਦਾ ਆਫ ਕਰ ਦਿੱਤਾ ਆ। ਇਹਦਾ ਟੋਟਲ ਟਾਈਮ 1 ਆਵਰ ਦੇ ਵਿੱਚ ਇਹ ਕੁੱਕ ਹੋਇਆ ਜੀ ਆਪਣੇ ਕਲੇ ਪੋਟ ਦੇ ਵਿੱਚ। ਤੇ ਆਪਾਂ ਇਹਦੇ ਵਿੱਚ ਹੁਣ ਗਾਰਨਿਸ਼ ਕਰ ਦਿੰਦੇ ਆ ਇਹਦੇ ਲਈ ਆਪਾਂ ਨੇ ਇਹਦੇ 'ਚ ਧਨੀਆ ਐਡ ਕੀਤਾ ਹੈਗਾ ਤੇ ਆਪਾਂ ਹੁਣ ਇਹਨੂੰ ਕਿਸੇ ਸਰਵਿੰਗ ਬੋਲ ਦੇ ਵਿੱਚ ਟ੍ਰਾਂਸਫਰ ਕਰਨ ਜਾ ਰਹੇ ਹਾਂ। ਹਾਂਜੀ, ਆਪਣਾ ਅਚਾਰੀ ਮਟਨ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਨੈਚੁਰਲ ਕਲਰ ਨੇ ਸਾਰੇ। ਆਪਾਂ ਨੇ ਇਹਦੇ ਵਿੱਚ ਕੋਈ ਵੀ ਆਰਟੀਫਿਸ਼ੀਅਲ ਕਲਰ ਨਹੀਂ ਐਡ ਕੀਤਾ ਤੇ ਓਨਲੀ 3 ਟੇਬਲ ਸਪੂਨ ਓਲਿਵ oil ਦੇ ਵਿੱਚ ਸਾਰਾ ਕੁੱਕ ਕੀਤਾ ਹੈ। ਤੁਸੀਂ ਇਹਨੂੰ ਰੋਟੀ ਦੇ ਨਾਲ, ਨਾਨ ਦੇ ਨਾਲ ਤੇ ਰਾਈਸ ਦੇ ਨਾਲ ਸਰਵ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਤੇ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ many many thanks. Thank you so much. ਸਤਿ ਸ਼੍ਰੀ ਅਕਾਲ ਜੀ।